ਹਾਂਜੀ, ਆਪਾਂ ਅੱਜ ਖੜ੍ਹੇ ਹਾਂ ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ। ਇੱਥੇ ਪਿੰਡ ਦੇ ਵਿੱਚ ਮਤਲਬ ਇੱਕ ਬਾਈ ਜੀ ਆਪਣੇ, ਉਹਨਾਂ ਦਾ ਨਾਂ ਚੰਨਾ ਸਿੰਘ ਆ, ਉਹਨਾਂ ਨੂੰ ਅਧਰੰਗ ਹੋ ਗਿਆ ਸੀਗਾ।
ਚੰਨਾ ਸਿੰਘ।
ਕਾਫੀ ਪਿਛਲੇ ਪੰਜ ਛੇ ਸਾਲਾਂ ਤੋਂ ਉਹ ਮੰਜੇ 'ਚ ਬੈਠੇ ਨੇ। ਪਰਿਵਾਰ ਦੇ ਵਿੱਚ ਬਸ ਦੋਵੇਂ ਜੀਅ ਨੇ, ਇਹਨਾਂ ਦੀ ਪਤਨੀ ਆ ਅਤੇ ਉਹ ਨਰੇਗਾ 'ਚ ਕੰਮ ਕਰਦੇ। ਅੱਜ ਵੀ ਉਹ ਘਰੇ ਨਹੀਂ ਹੈਗੇ, ਨਰੇਗਾ 'ਚ ਗਏ ਹੋਏ ਆ। ਅਧਰੰਗ ਹੋਣ ਕਰਕੇ ਕੰਮ ਧੰਦਾ ਵੀ ਨਹੀਂ ਇਹਨਾਂ ਤੋਂ ਕੋਈ ਹੋ ਸਕਦਾ ਅਤੇ ਗਰਮੀ ਦਾ ਮੌਸਮ ਆ, ਕਈ ਵਾਰੀ ਲਾਈਟ ਚਲੀ ਜਾਂਦੀ ਆ ਤਾਂ ਤੰਗ ਹੁੰਦੇ ਸੀ, ਇਹਨਾਂ ਨੂੰ ਉੱਠ ਕੇ ਇੱਧਰ ਉੱਧਰ ਹੋਣ ਦੇ ਵਿੱਚ ਵੀ ਦਿੱਕਤ ਆਉਂਦੀ ਆ। ਸੋ ਇਹਨਾਂ ਦੀ ਮੁਸ਼ਕਲ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਪਿੰਡ ਦੇ ਜੋ ਸਹਿਯੋਗੀ ਸੱਜਣ ਆ, ਰਲ ਮਿਲ ਕੇ ਉਹਨਾਂ ਵੱਲੋਂ ਇੱਕ ਉੱਦਮ ਕੀਤਾ ਗਿਆ, ਜਿਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਬਾਈ ਆਪਣੇ ਕੁਲਵਿੰਦਰ ਸਿੰਘ, ਇਹਨਾਂ ਦੇ ਪਿਤਾ ਜੀ ਸਰਦਾਰ ਗੁਰਮੀਤ ਸਿੰਘ ਜਲਾਲਾਬਾਦ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਸਭ ਤੋਂ ਵੱਡਾ ਯੋਗਦਾਨ ਪਾਇਆ ਹੈਗਾ। ਇਹ ਉਹਨਾਂ ਵਾਸਤੇ ਇੱਕ ਇਨਵਰਟਰ ਬੈਟਰਾ, ਤਾਂ ਜੋ ਇਹਨਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ। ਅਤੇ ਸਾਡੇ ਵੱਲੋਂ ਵੀ ਸਾਰੀ ਟੀਮ ਆ, ਰਾਜੂ ਜੀ ਆਪਣੇ ਸਾਡੇ ਮੁੱਖ ਸੂਤਰਧਾਰ ਆ ਇਹ, ਬਾਕੀ ਸਾਰੀ ਟੀਮ ਆ ਜਿਹੜੀ ਕੰਮ ਸਾਰੇ ਰਲ ਮਿਲ ਕੇ ਕਰਦੇ ਆ। ਸਾਰਿਆਂ ਵੱਲੋਂ ਥੋੜ੍ਹਾ ਥੋੜ੍ਹਾ ਯੋਗਦਾਨ, ਸਾਰਿਆਂ ਵੱਲੋਂ ਜਿੰਨਾ ਵੀ ਹਿੱਸਾ ਪਾ ਸਕਦੇ ਸੀ ਪਾਇਆ ਗਿਆ ਗਾ। ਅਤੇ ਇਹ ਮਨ ਨੂੰ ਮਤਲਬ ਸਕੂਨ ਵੀ ਮਿਲਦਾ, ਮਨ ਨੂੰ ਸਕੂਨ ਵੀ ਮਿਲਦਾ ਗਾ ਜੇ ਆਪਾਂ ਕੋਈ ਚੰਗਾ ਕੰਮ ਕਰਦੇ। ਬੇਸ਼ੱਕ ਇਹ ਬਹੁਤਾ ਵੱਡਾ ਕੰਮ ਨਹੀਂ, ਪਰ ਕੰਮ ਭਾਵੇਂ ਛੋਟਾ ਹੋਵੇ ਪਰ ਉਹ ਕਿਸੇ ਦੇ ਫਾਇਦੇ ਵਾਸਤੇ ਹੋਵੇ ਤਾਂ ਉਹਦੇ ਵਿੱਚ ਸਾਨੂੰ ਹਿੱਸਾ ਪਾਉਣਾ ਚਾਹੀਦਾ। ਸੋ ਅਸੀਂ ਬਾਈ ਕੁਲਵਿੰਦਰ ਦਾ ਸਾਰੀ ਟੀਮ ਵੱਲੋਂ, ਕਲਿਆਣ ਮਲਕਾ, ਕਲਿਆਣ ਸੁੱਖਾ, ਪੰਜਾਂ ਕਲਿਆਣਾਂ ਦੀ ਟੀਮ ਆ ਜਿਹੜੀ, ਉਹਦੇ ਵੱਲੋਂ ਅਸੀਂ ਇਹਨਾਂ ਦਾ ਸਨਮਾਨ ਵੀ ਕਰਦੇ ਹਾਂ ਕਿ ਇਹਨਾਂ ਨੇ ਸਭ ਤੋਂ ਵੱਡਾ ਉੱਦਮ ਕੀਤਾ ਗਾ।
ਆਜੋ ਡਾਕਟਰ ਫੜ, ਆਜੋ ਯਾਰ, ਨੇੜੇ ਆਓ ਕਿ ਰੋੜੇ ਥੋੜੀ ਮਾਰਨੇ ਕਿਤੇ।
ਹਾਂਜੀ ਹਾਂਜੀ। ਸੋ ਸਾਡੀ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਅਸੀਂ ਕੋਈ ਇਹ ਨਹੀਂ ਅਸੀਂ ਐਂ ਵੀ ਸ਼ੋਅ ਆਫ ਕਰਦੇ ਹਾਂ, ਪਰ ਇਹਦੇ ਨਾਲ ਵੀ ਹੋਰ ਵੀ ਪ੍ਰੇਰਨਾ ਮਿਲਦੀ ਆ ਵੀ ਕਈ ਵਾਰੀ ਆਪਣੇ ਆਂਢ ਗੁਆਂਢ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਨਸਾਨ ਹੁੰਦਾ ਹੈਗਾ ਜਿਹਦੀ ਆਪਾਂ ਥੋੜ੍ਹੀ ਬਹੁਤੀ ਹੈਲਪ ਕਰਕੇ ਉਹਦੇ ਜਿਹੜੇ ਮਤਲਬ ਉਹਦੇ ਜਿਹੜੇ ਦੁੱਖ ਆ ਉਹਨਾਂ ਨੂੰ ਥੋੜ੍ਹਾ ਘਟਾ ਸਕਦੇ ਹਾਂ। ਸੋ ਇਹ ਪ੍ਰੇਰਨਾ ਵਾਸਤੇ ਆ ਵੀ ਆਪਾਂ ਆਲੇ ਦੁਆਲੇ ਨਿਗਾਹ ਮਾਰੀਏ ਆਪਣੇ ਸਮਾਜ ਦੇ ਵਿੱਚ, ਆਪਣੇ ਆਂਢ ਗੁਆਂਢ 'ਚ ਕਈ ਵਾਰੀ ਕੋਈ ਲੋੜਵੰਦ ਵਿਅਕਤੀ ਹੁੰਦਾ ਹੈਗਾ, ਕੋਈ ਸਾਡੇ ਲਾਇਕ ਵੀ ਹੋਵੇ ਸੇਵਾ, ਅਸੀਂ ਵੀ ਕੋਸ਼ਿਸ਼ ਕਰਾਂਗੇ ਜੇ ਤੁਸੀਂ ਸਾਡੇ ਧਿਆਨ 'ਚ ਲਿਆਓਗੇ। ਪੰਜਾਂ ਕਲਿਆਣਾਂ ਦੇ ਵਿੱਚ ਆਲੇ ਦੁਆਲੇ ਦੇ ਵੀ ਨੇੜੇ ਨੇੜੇ ਪਿੰਡ ਆ ਜਿਹੜੇ, ਤੇ ਇਹ ਸੰਗਤ ਆ ਜਿਹੜੀ ਜਿਵੇਂ ਮਨੁੱਖਤਾ ਦੀ ਸੇਵਾ ਵਾਲੇ ਗੁਰਮੀਤ ਸਿੰਘ ਜੀ ਆ ਆਪਣੇ ਲੁਧਿਆਣੇ ਕੋਲ ਹਸਨਪੁਰ ਪਿੰਡ, ਉੱਥੇ ਵੀ ਪਿਛਲੇ ਦਿਨਾਂ ਦੇ ਵਿੱਚ ਕਣਕ ਇਕੱਠੀ ਕਰਕੇ ਪਿੰਡ ਦੇ ਵਿੱਚੋਂ ਉੱਥੇ ਜਿਹੜੇ ਲੋੜਵੰਦ ਉੱਥੇ ਮਰੀਜ਼ ਆ ਜਾਂ ਅਪਾਹਜ ਬੱਚੇ ਆ ਜਾਂ ਜਿਨ੍ਹਾਂ ਦੇ ਬੇਸਹਾਰਾ ਹੈਗੇ, ਉਹਨਾਂ ਦੀ ਵੀ ਹੈਲਪ ਵਾਸਤੇ ਪਿੰਡ ਨੇ ਉੱਦਮ ਕੀਤਾ ਸੀਗਾ। ਉਹਦੇ ਵਿੱਚ ਸਾਰੀ ਟੀਮ ਨੇ ਉੱਥੇ ਪਹੁੰਚ ਕੇ ਲਗਭਗ ਬਾਈ ਤੇਈ ਕੁਇੰਟਲ ਉੱਥੇ ਕਣਕ ਵੀ ਦੇ ਕੇ ਆਏ ਸੀਗੇ। ਸੋ ਇਹ ਅੱਜ ਬਾਈ ਚੰਨਾ ਸਿੰਘ ਉਹਨਾਂ ਵਾਸਤੇ ਇੱਕ ਸੇਵਾ, ਇੱਕ ਛੋਟਾ ਜਿਹਾ ਉੱਦਮ ਆ, ਤਾਂ ਜੋ ਇਹਨਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ। ਸੋ ਸਾਰੀ ਅਸੀਂ ਟੀਮ ਦਾ, ਜਿੰਨੇ ਵੀ ਦਾਨੀ ਸੱਜਣਾ ਨੇ ਇਹਦੇ ਵਿੱਚ ਹਿੱਸਾ ਪਾਇਆ ਹੈਗਾ, ਕਿਸੇ ਨੇ ਸੌ ਰੁਪਈਆ ਪਾਇਆ, ਪੰਜਾਹ ਰੁਪਈਏ ਪਾਇਆ, ਜਿੰਨਾ ਵੀ ਹਿੱਸਾ ਪਾਇਆ ਉਹ ਵਡਮੁੱਲਾ ਹੈਗਾ ਸਾਡੇ ਵਾਸਤੇ। ਸੋ ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਅੱਗੇ ਤੋਂ ਉਮੀਦ ਕਰਦੇ ਹਾਂ ਵੀ ਅਸੀਂ ਨੇਕ ਕੰਮ ਦੇ ਵਿੱਚ ਜਿੰਨਾ ਵੀ ਯੋਗਦਾਨ ਹੋ ਸਕੇ ਸਾਰੇ ਜਾਣੇ ਓਨਾ ਯੋਗਦਾਨ ਪਾਇਓ ਅਤੇ ਟੀਮ ਦਾ ਹਿੱਸਾ ਬਣੋ ਸਾਰੇ ਜਾਣੇ। ਇੱਕ ਵਾਰ ਫੇਰ ਕਲਿਆਣ ਪੰਜ ਕਲਿਆਣਾਂ ਦੀ ਸਮੁੱਚੀ ਟੀਮ ਵੱਲੋਂ ਸਾਰਿਆਂ ਦਾ ਹਿੱਸਾ ਪਾਉਣ ਵਾਲੇ ਜਿੰਨੇ ਵੀ ਵੀਰ ਨੇ ਉਹ ਸਾਰਿਆਂ ਦਾ ਧੰਨਵਾਦ। ਸੋ ਅੱਗੇ ਤੋਂ ਵੀ ਆਪਾਂ ਇਸ ਚੰਗੇ ਕੰਮ ਦੇ ਵਿੱਚ ਥੋੜ੍ਹਾ ਬਹੁਤਾ ਹਿੱਸਾ ਪਾਉਂਦੇ ਰਹੀਏ, ਇਹਦੇ ਨਾਲ ਕੋਈ ਘਟਦਾ ਨਹੀਂ ਗਾ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੀ ਟੀਮ ਦਾ, ਬਹੁਤ ਬਹੁਤ ਧੰਨਵਾਦ ਜੀ।